ਦਸੂਹਾ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਦੋ ਦਰਜਨ ਦੇ ਕਰੀਬ ਹਥਿਆਰਬੰਦ ਬਦਮਾਸ਼ਾਂ ਨੇ ਸਵਾਰੀਆਂ ਨਾਲ ਭਰੀ ਬੱਸ ਦੀ ਭੰਨਤੋੜ ਕੀਤੀ ਅਤੇ ਡਰਾਈਵਰ ਸਮੇਤ ਸਵਾਰੀਆਂ ਨਾਲ ਕੁੱਟਮਾਰ ਕੀਤੀ ਗਈ। ਬੱਸ ਵਿੱਚ ਸਵਾਰ ਪੁਲਿਸ ਅਧਿਕਾਰੀ ਦੀ ਵੀ ਵਰਦੀ ਪਾੜੀ ਗਈ। Hoshiarpur ਦੇ ਦਸੂਹਾ ਹਾਜੀਪੁਰ ਰੋਡ ਨਜ਼ਦੀਕ ਬੜਲਾ ਮੋੜ ਤੇ ਦੇਰ ਸ਼ਾਮ ਦੋ ਦਰਜਨ ਦੇ ਕਰੀਬ ਬਦਮਾਸ਼ਾਂ ਨੇ ਸੜਕ ਦੇ ਵਿੱਚ ਬੱਸ ਦੀ ਭੰਨਤੋੜ ਕੀਤੀ। ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੌਜਵਾਨਾਂ ਨੇ bus driver ਨੂੰ ਬੁਰੀ ਤਰ੍ਹਾਂ ਕੁੱਟਿਆ, ਨਾਲ ਹੀ ਬੱਸ ਵਿੱਚ ਸਵਾਰ ਸਵਾਰੀਆਂ ਨੂੰ ਵੀ ਨਹੀਂ ਬਖਸ਼ਿਆ ਅਤੇ ਉਹਨਾਂ ਤੇ ਵੀ ਕਈ ਵਾਰ ਕੀਤੇ ਗਏ।
ਬੰਦੇ ਪਤਾ ਕੁਛ ਕੀ ਹੋਇਆ ਕੀ ਸੀ ਗੱਲ ਕੀ ਹੋਈ ਸੀਗੀ
ਕੁਛ ਨਹੀਂ ਹੋਇਆ
ਹਾਂ, ਪਿੱਛੋਂ ਆਏ ਆ
ਆ ਇੱਥੇ ਆਣ ਕੇ ਮੋਟਰਸਾਈਕਲ ਲਾਏ ਦੇ
ਕਿੰਨੇ ਕਿੰਨੇ ਜਣੇ ਸੀਗੇ ਇਹ?
ਹੈ 15 16 ਜਣੇ।
ਕੀ ਸਪੀਡ
ਕਿੰਨੀਆਂ ਮਤਲਬ ਤੁਹਾਨੂੰ ਕਿੰਨੇ ਬੰਦੇ ਸੀ ਆਈਡੀਆ?
15 ਕਮ ਸੇ ਕਮ 15 20 ਬੰਦੇ ਨੇ ਇਹ।
ਹਾਂ
ਅਸੀਂ ਖਾਲੀ ਤੁਰੇ ਦੇ।
ਤੁਹਾਡੀ ਵੀ ਵਰਦੀ ਪਾੜਤੀ ਕਹਿੰਦੇ।
ਬਿਲਕੁਲ ਬਿਲਕੁਲ।
ਭਾਜੀ ਕੀ ਲੱਗਦਾ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ ਪੰਜਾਬ 'ਚ ਵੱਧਦੀ ਆ ਰਹੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਯੂਪੀ ਬਿਹਾਰ ਥੋੜਾ ਸਮਝਦਾ, ਮੈਂ ਪੰਜਾਬ 'ਚ ਮੇਰੀ 35 ਸਾਲ ਨੌਕਰੀ ਹੋ ਗਈ ਜੀ ਪੰਜਾਬ ਪੁਲਿਸ ਦੀ। ਮੈਂ ਦੇਖਣ ਡਿਆ ਵੀ ਮੈਂ ਤਾਂ ਹੈਰਾਨ ਹੈ ਵੀ ਇਹ ਕਿਹੜਾ ਕੰਮ ਹੋ ਗਿਆ ਮੇਰੇ ਨਾਲ ਪਹਿਲੀ ਵਾਰੀ। ਸ਼ਰੇਆਮ ਅਸੀਂ ਵਰਦੀਆਂ ਪਾ ਕੇ ਤੁਰੀਦਾ, ਚਾਹੇ ਜੋ ਵੀ ਹੈ, ਇਦਾਂ ਥੋੜੀ ਹੁੰਦੀ ਹੈ।
ਠੀਕ।
ਇਹ ਕੋਈ ਨਹੀਂ, ਮੈਂ ਬਾਇਆ ਪੰਪ ਤੋਂ ਚੜਿਆ ਇਹਨਾਂ ਨਾਲ, ਠੀਕ ਹੈ ਜੀ, ਤੇ ਇਹਨਾਂ ਨੇ ਬੇਨਿਆਰੀ ਕੀਤੀ।
ਹਾਂ।
ਅਸੀਂ ਇਹਨਾਂ ਨੂੰ ਇਹ ਬੜਾ ਪੁੱਛਿਆ ਕਿ ਭਾਜੀ ਕੀ ਗੱਲ ਹੋਈ, ਕੀ ਗੱਲ ਹੋਈ, ਕੀ ਗੱਲ ਹੋਈ?
ਹੂੰ
ਤੇ ਇਹਨਾਂ ਨੇ ਕੋਈ ਨਹੀਂ, ਇਹਨਾਂ ਨੇ ਤਾਂ ਕੰਮ ਪੀਜੀ ਕੀਤੀ ਹੈ। ਤੇ ਅਸੀਂ ਇਹ ਭਾਈ 16 17 ਬੰਦੇ ਸੀ।
ਹੂੰ ਇਹ ਕਿੰਨੇ ਬੰਦੇ ਸੀਗੇ ਜਿਹੜੇ ਹਥਿਆਰ ਲੈ ਕੇ ਆਏ ਸੀ? ਹਥਿਆਰ ਵੀ ਸੀਗੇ ਉਹਨਾਂ ਕੋਲ?
ਹਥਿਆਰ ਕੋਈ ਨਹੀਂ, ਬਾ ਇਹਨਾਂ ਕੋਲ ਸੀਗਾ ਉਹ ਕੀ ਗੰਡਾਸਾ ਜਿਹਾ।
ਅੱਛਾ।
ਉਹ ਸੀਗਾ ਤੇ ਨਾਲ ਉਹ ਡੰਡੇ ਡੁੰਡੇ ਸੀਗੇ।
ਸਿਰਫ ਸਵਾਰੀਆਂ ਤੇ ਡਰਾਈਵਰ ਤੇ ਹਮਲਾ ਕੀਤਾ, ਹੋਰ ਵੀ ਲੋਕਾਂ ਤੇ ਕੀਤਾ?
ਹਾਂਜੀ ਹਾਂਜੀ ਬਾ ਡਰਾਈਵਰ ਤੇ ਤੇ ਸਵਾਰੀਆਂ ਤੇ ਹਮਲਾ ਹੋਇਆ।
ਜਿਹੜੇ ਲੋਕੀ ਵਿੱਚ ਛਡਾਣ ਵਾਸਤੇ ਆਏ, ਕਹਿੰਦੇ ਉਹਨਾਂ ਤੇ ਵੀ ਹਮਲਾ ਹੋਇਆ।
ਹਾਂਜੀ ਇਹ ਸਾਰਿਆਂ ਦੇ ਸਾਰੇ ਇਹ ਜਾਣੇ ਨਾਂ ਦਾ ਸੀ ਸਾਲਾ ਸਿੰਘ ਜੀ। ਚੱਲ ਸ਼ਾਮੀ ਤੂੰ ਤਾਂ ਬਣਾ ਯਾਰ ਵੀਡੀਓ
ਇਹ ਮੈਂ ਤਾਂ ਉੱਤਰ ਗਿਆ ਮੈਂ ਤਾਂ ਦੇਖਣ ਡਿਆ, ਮੈਂ ਤਾਂ ਸਾਂਭਾਂ।
ਹੈ ਕੁੜੀ ਦੇ ਚਪੇੜ ਮਾਰ
ਹਾਂਜੀ
ਤੁਹਾਨੂੰ ਭਾਜੀ।
ਸਾਹਿਬ ਕਿੰਨੇ ਨੂੰ ਜੱਫੇ ਪਾਏ?
ਸਾਰੇ ਤਮਾਸ਼ਾ ਦੇਖਣ ਦੇ ਸੀ ਉੱਥੇ।
ਕਿੰਨੇ ਨੂੰ ਜੱਫੇ ਪਾਏ?
ਅਸੀਂ ਅੱਗੇ ਹੋਈਆਂ ਅਸੀਂ ਡਰਾਈਵਰ ਦੇ ਅੱਗੇ ਖੜੀਆਂ ਬਾਅਦ
ਆ ਇੱਕ ਆ ਇੱਕ ਉਹ ਦੂਜੀ ਕੁੜੀ
ਮੈਂ ਦੇ ਦੇਣਾ ਹੁਣ ਬਣਾਈ ਆ ਮੁੰਡੇ ਨੇ ਇੱਥੇ ਹੀ ਹੈ।
ਕਿੱਥੇ ਹੈ ਬੁਲਾਇਆ ਮੁੰਡਾ
ਮੇਰਾ ਚੈਲੰਜ ਹੈ ਹੁਣ ਮੈਂ ਦੇਖੂਗਾ ਬਾਅਦ 'ਚ।
ਆ ਜਾ ਆ ਜਾ ਰਹਿਣ ਦੇ ਗੱਡੀ ਛੱਡ ਦੇਣੀ ਅਸੀਂ ਆਏ ਆਪੇ ਕਰਨੀ ਅੱਗੇ ਪਿੱਛੇ ਚੱਲ ਤੂੰ ਜਾ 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 ਤੂੰ ਚਾਲ ਜਾ ਜਾ।
ਇਹ ਕੌਣ ਸੀ ਬੰਦੇ, ਪਤਾ ਕੁਛ? ਕੀ ਹੋਇਆ ਕੀ ਸੀ, ਗੱਲ ਕੀ ਹੋਈ ਸੀਗੀ?
ਕੋਈ ਨਹੀਂ ਹੋਇਆ ਜੀ।
ਹਾਂ, ਪਿੱਛੋਂ ਆਏ ਆ
ਹਾਂ ਇੱਥੇ ਆਣ ਕੇ ਮੋਟਰਸਾਈਕਲ ਲਾਏ ਦੇ
ਕਿੰਨੇ ਜ- ਕਿੰਨੇ ਜਣੇ ਸੀਗੇ ਇਹ
ਹੈ 15 16 ਜਣੇ।
ਕੀ ਸਪੀਡ
ਕਿੰਨੀਆਂ ਮਤਲਬ ਤੁਹਾਨੂੰ ਕਿੰਨੇ ਬੰਦੇ ਸੀ ਆਈਡੀਆ?
15, ਕਮ ਸੇ ਕਮ 15 20 ਬੰਦੇ ਨੇ, ਅਸੀਂ ਖਾਲੀ ਤੁਰੇ ਦੇ।
ਹਾਂ ਤੁਹਾਡੀ ਵੀ ਵਰਦੀ ਪਾੜਤੀ ਕਹਿੰਦੇ?
ਬਿਲਕੁਲ ਬਿਲਕੁਲ।
ਉਹ ਵਰਦੀ ਪਾੜੀ ਆ।
ਭਾਜੀ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ ਪੰਜਾਬ 'ਚ ਵੱਧਦੀ ਆ ਰਹੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਯੂਪੀ ਬਿਹਾਰ ਥੋੜਾ ਸਮਝਦਾ, ਮੈਂ ਪੰਜਾਬ 'ਚ ਮੇਰੀ 35 ਸਾਲ ਨੌਕਰੀ ਹੋ ਗਈ ਜੀ ਪੰਜਾਬ ਪੁਲਿਸ ਦੀ। ਮੈਂ ਦੇਖਣ ਡਿਆ ਵੀ ਮੈਂ ਤਾਂ ਹੈਰਾਨ ਹਾਂ ਵੀ ਇਹ ਕਿਹੜਾ ਕੰਮ ਹੋ ਗਿਆ ਮੇਰੇ ਨਾਲ ਪਹਿਲੀ ਵਾਰੀ। ਸ਼ਰੇਆਮ ਅਸੀਂ ਵਰਦੀਆਂ ਪਾ ਕੇ ਤੁਰੀਦਾ, ਚਾਹੇ ਜੋ ਵੀ ਹੈ, ਇਦਾਂ ਥੋੜੀ ਹੁੰਦੀ ਹੈ।
ਠੀਕ
ਅਜੇ ਕੁਝ ਨਹੀਂ ਮੈਂ ਬਾਜਾ ਪੰਪ ਤੋਂ ਚੜਿਆ ਇਹਨਾਂ ਨਾਲ, ਠੀਕ ਹੈ ਜੀ, ਤੇ ਇਹਨਾਂ ਨੇ ਬੇਨਿਆਰੀ ਕੀਤੀ।
ਹਾਂ।
ਅਸੀਂ ਇਹਨਾਂ ਨੂੰ ਇਹ ਬੜਾ ਪੁੱਛਿਆ ਕਿ ਭਾਜੀ ਕੀ ਗੱਲ ਹੋਈ, ਕੀ ਗੱਲ ਹੋਈ, ਕੀ ਗੱਲ ਹੋਈ?
ਹੂੰ
ਤੇ ਇਹਨਾਂ ਨੇ ਕੋਈ ਨਹੀਂ, ਇਹਨਾਂ ਨੇ ਤਾਂ ਕੰਮ ਪੀਜੀ ਕੀਤੀ ਹੈ। ਤੇ ਅਸੀਂ ਇਹ ਭਾਈ 16 17 ਬੰਦੇ ਸੀ।
ਹੂੰ ਇਹ ਕਿੰਨੇ ਬੰਦੇ ਸੀਗੇ ਜਿਹੜੇ ਹਥਿਆਰ ਲੈ ਕੇ ਆਏ ਸੀ? ਹਥਿਆਰ ਵੀ ਸੀਗੇ ਉਹਨਾਂ ਕੋਲ?
ਹਥਿਆਰ ਕੋਈ ਨਹੀਂ, ਬਾ ਇਹਨਾਂ ਕੋਲ ਸੀਗਾ ਉਹ ਕੀ ਗੰਡਾਸਾ ਜਿਹਾ।
ਅੱਛਾ।
ਉਹ ਸੀਗਾ ਤੇ ਨਾਲ ਉਹ ਡੰਡੇ ਡੁੰਡੇ ਸੀਗੇ।
ਸਿਰਫ ਸਵਾਰੀਆਂ ਤੇ ਡਰਾਈਵਰ ਤੇ ਹਮਲਾ ਕੀਤਾ, ਹੋਰ ਵੀ ਲੋਕਾਂ ਤੇ ਕੀਤਾ?
ਹਾਂਜੀ ਹਾਂਜੀ ਬਾ ਡਰਾਈਵਰ ਤੇ ਤੇ ਸਵਾਰੀਆਂ ਤੇ ਹਮਲਾ ਹੋਇਆ।
ਜਿਹੜੇ ਲੋਕੀ ਵਿੱਚ ਛਡਾਣ ਵਾਸਤੇ ਆਏ, ਕਹਿੰਦੇ ਉਹਨਾਂ ਤੇ ਵੀ ਹਮਲਾ ਹੋਇਆ।
ਹਾਂਜੀ ਸਾਰਿਆਂ ਦੇ ਸਾਰਿਆਂ।